ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਿਰੋਜ਼ਪੁਰ ਜ਼ਿਲ੍ਹੇ ਦਾ ਮਿੱਤਰੋ ਆਖਰੀ ਪਿੰਡ ਆ, ਮਸ਼ਹੂਰ ਪਿੰਡ ਆ ਪਿੰਡ ਤੂਤ। ਤੂਤ ਪਿੰਡ ਮਿੱਤਰੋ ਕਬੱਡੀ ਦੀ ਇੰਡਸਟਰੀ ਦੇ ਵਿੱਚ ਵੀ ਬਹੁਤ ਵੱਡਾ ਪਿੰਡ ਨਾਮ ਰਿਹਾ ਮਿੱਤਰੋ ਤੂਤਾਂ ਦਾ, ਗੁਰਜੀਤ ਕੁੜੇ ਜਿੰਦੀ ਕੌਡੀ ਨਾਲ ਪ੍ਰੀਤ ਕੁੜੇ, ਉਸ ਪਿੰਡ ਤੂਤ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ ਘਰੇਲੂ ਪਰਿਵਾਰ ਆ। ਇੱਕ ਬਾਈ ਹੁਣਾਂ ਦੇ ਘਰੇ ਮੈਂਹ ਵਿਕਾਊ ਆ ਮਿੱਤਰੋ, ਬਹੁਤ ਸੋਹਣੀ ਸੁਨੱਖੀ ਮੈਂਹ ਆ। ਬਾਈ ਹੁਣੀ ਆਫ ਕੈਮਰੇ ਤੇ ਦੱਸਦੇ ਵੀ ਤਿਆਰੀ ਇਹ ਬਿਲਕੁਲ ਮੌਕੇ ਤੇ ਹੀ ਕਰਦੀ ਹੈ। ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਵੀ ਕਈ ਮਈਆਂ ਸਵਾਲ ਮਈਆਂ ਹੁੰਦੀਆਂ ਜਿਹੜੀਆਂ, ਉਹ ਜਦੋਂ ਇੱਕ ਅੱਧਾ ਦਿਨ ਰਹਿ ਜਾਂਦਾ ਸੂਣ ਦਾ ਉਦੋਂ ਦੁੱਧ ਲਾਉਂਦੀਆਂ ਹੁੰਦੀਆਂ। ਇਹ ਆਮ ਹੀ ਘਰਾਂ ਦੇ ਵਿੱਚ ਆਪਣੇ ਹੁੰਦਾ ਬਈ, ਕਈ ਮਈਆਂ ਪੰਜ ਸੱਤ ਦਿਨ ਦਸ ਦਿਨ ਪਹਿਲਾਂ ਤਿਆਰੀ ਪੂਰੀ ਕਰ ਲੈਂਦੀਆਂ ਤੇ ਕਈ ਮੌਕੇ ਦੇ ਉੱਤੇ ਤਿਆਰ ਹੁੰਦੀਆਂ। ਸੀਲ ਵਾਲੇ ਪੱਖ ਤੋਂ, ਦੁੱਧ ਵਾਲੇ ਪੱਖ ਤੋਂ ਸਾਰੀ ਇਹਦੀ ਫੁੱਲ ਤਸੱਲੀ ਆ ਵੀ ਇਹ ਨਹੀਂ ਹੈਗਾ ਵੀ ਤੁਹਾਨੂੰ ਲਾਂਭਾ ਦੇਣਾ ਪਊਗਾ ਮੈਂਹ ਲੈ ਕੇ। ਇਸ ਆਜੋ ਗੱਲਬਾਤ ਬਾਕੀ ਆਪਾਂ ਵੀਰ ਨਾਲ ਕਰ ਲੈਂਦੇ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ ਜੀ, ਵਧੀਆ ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਵੀਰੇ ਚੜ੍ਹਦੀ ਕਲਾ ਚ। ਨਾਮ ਦੱਸੀ ਕਰਾ ਦੇ ਵੀਰੇ ਆਪਣਾ ਬਾਈ,
ਹਾਂਜੀ, ਨਾਮ ਮੇਰਾ ਬਾਈ ਜੱਸਾ ਬਾਈ, ਜਸਵੀਰ ਸਿੰਘ ਜੀ।
ਤੇ ਬਾਪੂ ਦਾ ਨਾਮ ਵੀਰੇ? ਜਸਵੀਰ ਸਿੰਘ।
ਹਾਂਜੀ
ਅੱਛਾ ਜੱਸੇ ਬਾਈ, ਫਿਰ ਘਰ ਦੇ ਜਾਨਵਰ ਹੀ ਆ ਹਨਾ ਇਹ?
ਹਾਂਜੀ ਹਾਂਜੀ ਬਾਈ।
ਮੈਂ ਨੇ ਕਿੰਨਵਾਂ ਸੂਆ ਸੂਣਾ ਐਤਕੀ ਬਾਈ?
ਇਹ ਤੀਜਾ ਸੂਆ ਸੂਣਾ ਬਾਈ ਜੀ।
ਤੀਜਾ ਸੂਆ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਆ ਇਹਦੇ ਵੀਰੇ ਹਜੇ?
ਹਾਂਜੀ ਹਾਂਜੀ। ਇਹਦੇ ਅੱਠ ਦਿਨ ਬਾਕੀ ਹੈ ਜੀ, ਗਿਆਰਾਂ ਤਰੀਕ ਨੂੰ ਦਿਨ ਪੂਰੇ ਹੈ ਜੀ।
ਅੱਠ ਦਿਨ ਪਏ ਹਜੇ, ਗਿਆਰਾਂ ਤਰੀਕ ਨੂੰ ਦਿਨ ਪੂਰੇ ਹੈ।
ਹਾਂਜੀ ਬਾਈ ਜੀ।
ਠੀਕ ਆ। ਅੱਛਾ ਜੱਸੇ ਬਾਈ, ਇੱਕ ਤਾਂ ਹੁੰਦਾ ਕਹਿਣ ਵਾਲਾ, ਇੱਕ ਹੁੰਦਾ ਚੋਣ ਵਾਲਾ। ਆਪਾਂ ਚੋਣ ਵਾਲਾ ਦੁੱਧ ਕਿੰਨਾ ਚੋਇਆ ਇਸ ਦੂਜੇ ਸੂਏ?
ਗਿਆਰਾਂ ਬਾਰਾਂ ਕਿਲੋ ਚੋਇਆ ਜੀ ਖੁੱਲਾ ਡੁੱਲਾ।
ਬਾਈ ਮਾਰਾ ਗਿਆਰਾਂ ਬਾਰਾਂ ਕਿਲੋ ਦੁੱਧ ਆਪਾਂ ਦੂਜੇ ਸੂਏ ਚੋ ਲਿਆ ਇਹਦਾ।
ਹਾਂਜੀ ਹਾਂਜੀ। ਬਾਕੀ ਜੀ ਦੁੱਧ ਦੇ ਮੌਕੇ ਤੇ ਲਾਉਂਦੀ ਹੈ ਜੀ।
ਅੱਛਾ ਜਿਵੇਂ ਹੁਣ ਐ ਵੇਖਣ ਨੂੰ ਲੱਗਦੀ ਵੀ ਹਜੇ ਦਿਨ ਜਦੋਂ ਤਿਆਰੀ ਮੌਕੇ ਤੇ ਜਮਾਂ ਕਰਦੀ।
ਹਾਂਜੀ ਹਾਂਜੀ ਬਾਈ, ਉਹਦਾ ਕੋਈ ਚੱਕਰ ਨਹੀਂ।
ਅੱਛਾ ਚੋਣ ਕਰਨ ਨੂੰ ਜਿਹੜਾ ਮਰਜ਼ੀ ਚੋਈ ਜਾਵੇ, ਧਾਰ ਤੂੰ ਰੋਕੇ ਜਮਾਂ ਪੋਲੀ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ। ਹਾਂਜੀ, ਥਣ ਪੂਰੇ ਪੋਲੇ ਆ ਜੀ ਚਾਰੇ।
ਠੀਕ ਹੈ ਬਾਈ, ਓਕੇ ਬਾਈ, ਇਹ ਚੀਜ਼ ਹੋਈ। ਅੱਛਾ ਤੂੰ ਕਿੰਨਾ ਚਿਰ ਪਹਿਲਾਂ ਛੱਡੀ ਸੀ ਦੁੱਧ ਹੋਏ, ਜਿਵੇਂ ਮਤਲਬ ਸੂਣ ਵਾਲੀ ਸੀ ਜਦੋਂ ਹੁਣ?
ਦੁੱਧ ਤਾਂ ਜੀ ਹੁਣ ਬਸ ਜਿੰਨਾ ਚਿਰ ਖੁਰਾਕ ਪਾਈ ਦੋ ਤਿੰਨ ਮਹੀਨੇ ਪਹਿਲਾਂ ਛੱਡਤੀ।
ਬਸ ਠੀਕ ਆ ਬਾਈ, ਓਕੇ।
ਹਾਂਜੀ।
ਅੱਛਾ ਰੇਟ ਬਾਈ ਕੀ ਆਪਾਂ ਰੱਖਾਂਗੇ ਇਹਦਾ ਵੀਰੇ?
ਰੇਟ ਆਪਾਂ ਇੱਕ ਪੈਂਤੀ ਕਰ ਦਾਂਗੇ, ਬਾਕੀ ਮਾਨਤਾਨ ਹੋ ਜੂਗਾ।
ਇੱਕ ਪੈਂਤੀ ਮਾਨਤਾਨ ਵਿੱਚੋਂ ਹੋ ਜਾਊਗਾ ਵੀਰੇ, ਖੁੱਲਾ ਡੁੱਲਾ ਕਰਨਾ ਪੈਣਾ ਤੈਨੂੰ।
ਹਾਂਜੀ ਬਾਈ ਜੀ। ਹਾਂਜੀ ਹਾਂਜੀ, ਮਾਨਤਾਨ ਖੁੱਲਾ ਡੁੱਲਾ ਕਰ ਦਾਂ।
ਠੀਕ ਆ। ਅੱਛਾ ਕ੍ਰੋਸ ਸਾਣ ਤੋਂ ਕਰਾਈਏ ਜਾਂ ਟੀਕਾ ਭਰਾਇਆ?
ਟੀਕਾ ਹੀ ਭਰਾਇਆ ਬਾਈ ਜੀ।
ਟੀਕਾ ਭਰਾ, ਟੀਕਾ ਚੰਗਾ ਹੀ ਭਰਾਇਆ ਹੋਇਆ।
ਹਾਂਜੀ ਹਾਂਜੀ।
ਠੀਕ ਆ ਵੀਰੇ। ਨੰਬਰ ਕਿੰਨਾ ਆ ਗਿਆ ਬ੍ਰਦਰ ਆਪਣਾ ਜੀ?
ਚੁਰਾਨਵੇਂ ਛੇ ਸੌ ਪੈਂਤੀ ਇਕਹੱਤਰ ਚਾਰ ਸੌ ਬਹੱਤਰ, ਚੁਰਾਨਵੇਂ ਛੇ ਸੌ ਪੈਂਤੀ ਇਕਹੱਤਰ ਚਾਰ ਬਹੱਤਰ।
ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ। ਠੀਕ ਹੈ। ਤੋਰੀ ਵੀਰੇ ਕੱਢੀ ਬਾਹਰ ਨੂੰ, ਖੋਲ ਦੇ ਨੂੰ ਭਰਾ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਮੈਂਹ ਨੇ ਸੂਣਾ ਵਾ ਕਰਮ ਵਾਲੀ ਨੇ, ਗੱਭਣ ਮੈਂਹ ਆ, ਹਜੇ ਦਿਨ ਪੰਜ ਸੱਤ ਲੈ ਜਾਣੇ ਆ। ਥਣ ਦੇਖਣ ਦੇ ਵਿੱਚ ਲੰਮਾ ਲੱਗਦਾ ਵਾ ਥੋੜਾ ਜਿਹਾ, ਲੇਵੇ ਦੀ ਦਿਖਾਵਟ ਘੱਟ ਕਰੂਗੀ ਹਜੇ, ਕਿਉਂਕਿ ਤਿਆਰੀ ਆ ਜਿਹੜੀ ਉਹ ਬਾਈ ਹੋਣੀਆਂ ਦੇ ਬਿਲਕੁਲ ਜਦੋਂ ਡਾਲਿਆਂ ਦੇ ਉੱਤੇ ਜਿਹੜੀ ਮੁਕੰਮਲ ਕਰਦੀ ਆ ਉਦੋਂ ਆਉਂਦੀ ਆ। ਇਹ ਆਮ ਹੀ ਘਰਾਂ ਦੇ ਵਿੱਚ ਦਿੱਕਤ ਆ, ਕੋਈ ਕੱਲ ਅੱਜ ਦੀ ਗੱਲ ਸੁਣਨ ਵਾਲੀ ਨਹੀਂ ਮਈ ਮਿੱਤਰੋ। ਮਈਆਂ ਜਿਹੜੀ ਜਿਹੜੀ ਮੈਂਹ ਮੌਕੇ ਤੇ ਤਿਆਰੀ ਕਰਦੀ ਹੁੰਦੀ ਹੈ ਨਾ, ਉਹ ਹਮੇਸ਼ਾ ਖਰੀ ਦੁੱਧੋਂ ਨਿਕਲਦੀ ਹੁੰਦੀ। ਕਈ ਮਈਆਂ ਹੁਣ ਦਿਖਾਵਾ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲਾ ਕਰਦੀਆਂ ਹੁੰਦੀਆਂ, ਦੁੱਧ ਛੇ ਸੱਤ ਕਿਲੋ ਤੇ ਰਹਿ ਜਾਂਦੀਆਂ ਹੁੰਦੀਆਂ, ਪਰ ਇਹ ਮੈਂਹ ਗਿਆਰਾਂ ਬਾਰਾਂ ਕਿਲੋ ਪੀਕ ਲੈਵਲ ਦੁੱਧ ਵਧੀਆ ਐਨ ਚਵਾਉਂਦੀ ਆ ਕਰਮ ਵਾਲੀ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਮਿੱਤਰੋ। ਸੋਹਣੀ ਸੁਨੱਖੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ। ਲੈ ਵੀ ਦੀਪ ਸਿੰਘ ਦਾ ਥਣ ਲੇਵਾ ਥੱਲੋਂ ਵਿਖਾ ਦੀ ਕਰਨ ਦੀ ਕੋਲੋਂ ਖੜ ਕੇ ਹੁਣ ਆਹ ਵਲ ਢਿੱਲਾ ਵੇਖ ਲੈਂਦੀ ਆ ਕਰਮ ਵਾਲੀ ਦੀ ਮਿੱਤਰੋ।
ਸਿੰਘ ਮੂੰਹ ਮੱਥੇ ਤੇ ਕੈਮਰਾ ਲਾ ਦੇ ਮੜਾ ਜਿਹਾ, ਮੱਥੇ ਦੇ ਵਿੱਚ ਬਾਲਾ। ਬਾਕੀ ਮੈਂ ਬਾਹਲੀ ਸੋਹਣੀ ਆ ਮਿੱਤਰੋ, ਪਲੀ ਪੁਲੀ ਉੱਤੋਂ ਐਨ ਪਿੱਠ ਪੂੜਾ ਨਿੱਗਰ ਵਜਨ ਵਾਲੀ ਜਾਨ ਵਾਲੀ ਆ। ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਕੀਮਤ ਆ। ਪਿੰਡ ਤੂਤ ਆ, ਜ਼ਿਲ੍ਹਾ ਫਿਰੋਜ਼ਪੁਰ ਆ ਮਿੱਤਰੋ। ਤੇ ਤੂਤ ਪਿੰਡ ਦੇ ਵਿੱਚ ਆ ਕੇ ਤੁਸੀਂ ਵੀਰੇ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਰਾਬਤਾ ਕਾਇਮ ਕਰ ਲਿਆ ਜੇ, ਬਾਈ ਤੁਹਾਨੂੰ ਘਰੋਂ ਅੱਗੇ ਕੈਚ ਕਰ ਲੂਗਾ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਜੁੜੇ ਰਹੋ ਸਾਡੇ ਨਾਲ। ਧੰਨਵਾਦ।